ਸਮਾਜ ਮੀਟਿੰਗ ਕਰੀ, ਕਿਆ ਸੀਗੀ?
ਅੱਜ ਖਰੜ ਵਿਖੇ ਜ਼ਿਲ੍ਹਾ ਮੋਹਾਲੀ ਸੈਣੀ ਮਹਾਂਸਭਾ ਪੰਜਾਬ ਵੱਲੋਂ ਜ਼ਿਲ੍ਹਾ ਮੋਹਾਲੀ ਦੀ ਮੀਟਿੰਗ ਕੀਤੀ ਗਈ ਅਤੇ ਅੱਜ ਹੀ ਸਰਦਾਰ ਨਿਰਮਲ ਸਿੰਘ ਜੀ, ਜੋ ਕਿ ਹਲਾਲਪੁਰ ਵਾਲੇ ਹਨ, ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਥਾਪਿਆ ਗਿਆ, ਜਿਹਦੇ ਲਈ ਅੱਜ ਵੱਡੀ ਮੀਟਿੰਗ ਅਹ, ਖਰੜ ਵਿਖੇ ਵਿਸ਼ਾਲ ਮੀਟਿੰਗ ਹੋਈ ਆ। ਆਪਣੇ ਸਮਾਜ ਨੂੰ ਹਰ ਕੋਈ ਬੰਦਾ ਤਰਜੀਹ ਦਿੰਦਾ ਕਿ ਸਾਡਾ ਸਮਾਜ ਵੀ ਬਹੁਤਾਤ ਵਿੱਚ ਬੈਠਣ ਦੇ ਬਾਵਜੂਦ ਵੀ ਅਣਗੌਲਿਆ ਕੀਤਾ ਗਿਆ। ਅੱਜ ਜ਼ਿਲ੍ਹਾ ਮੋਹਾਲੀ ਦੀ ਲਗਭਗ ਵੱਡੀ ਮੀਟਿੰਗ ਜੋ ਖਰੜ ਵਿਖੇ ਕੀਤੀ ਗਈ ਆ, ਜਿਹਦੇ ਵਿੱਚ ਕਾਫੀ ਸਾਰੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ ਅਤੇ ਉਹਦੇ ਨਾਲ ਨਾਲ ਆਪਣੇ ਧਾਰਮਿਕ ਜੋ ਸ਼ਹੀਦ ਹਨ, ਉਹਨਾਂ ਨੂੰ ਸਜਦਾ ਕਰਨ ਖਾਤਰ ਵੱਡੇ ਪ੍ਰੋਗਰਾਮ ਕੀਤੇ ਜਾਣਗੇ। ਸ਼ਹੀਦ ਭਾਈ ਜਮਾਲਾ ਸਿੰਘ ਨਨੂਆ ਜੀ, ਸ਼ਹੀਦ ਭਾਈ ਗੁਰਸਾ ਸਿੰਘ ਗੂਣੀਆ ਜੀ, ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ ਦੀ ਵੱਡੀ ਕੁਰਬਾਨੀ ਨੂੰ ਯਾਦ ਕੀਤਾ ਜਾਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਜੋ Mandal Commissionਦੀ ਰਿਪੋਰਟ ਹੈ, ਭਾਰਤ ਸਰਕਾਰ ਸਾਨੂੰ ਇਹ ਸੰਵਿਧਾਨਿਕ ਹੱਕ ਦੇ ਰਹੀ ਹੈ, ਉਸ ਸੰਵਿਧਾਨਿਕ ਹੱਕ ਨੂੰ ਹਾਸਲ ਕਰਨ ਦੇ ਲਈ ਵੱਡੇ ਪ੍ਰੋਗਰਾਮ ਉਲੀਕੇ ਜਾਣਗੇ। ਅਤੇ ਮੈਂ ਦੁਬਾਰਾ ਫਿਰ ਸੈਣੀ ਸਭਾ ਪੰਜਾਬ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ ਹੋਇਆ ਕਿ ਸੈਣੀ ਸਮਾਜ ਨੂੰ ਇਕਜੁੱਟ ਕਰਨ ਦੇ ਲਈ ਇਹ ਵੱਡੇ ਉਪਰਾਲੇ ਕੀਤੇ ਜਾਣਗੇ।
ਇਹ ਜਿਹੜੀ ਮਹਾ ਸੈਣੀ ਸਭਾ ਤੁਹਾਡੀ ਗੈਰ ਸਿਆਸੀ ਪਾਰਟੀ ਜੀ?
ਸੈਣੀ ਮਹਾਂਸਭਾ ਪੰਜਾਬ ਇੱਕ ਜੋ ਕਿ ਪੰਜਾਬ ਸਰਕਾਰ ਵੱਲੋਂ ਰਜਿਸਟਰਡ ਹੈ, ਗੈਰ ਰਾਜਨੀਤਿਕ ਇਹ ਸੰਗਠਨ ਹੈ। ਕਿਸੇ ਵੀ ਪਾਰਟੀ ਦੇ ਨਾਲ ਸੈਣੀ ਮਹਾਂਸਭਾ ਦਾ ਕੋਈ ਸੰਬੰਧ ਨਹੀਂ ਹੈ। ਇਹ ਸਮਾਜ ਦੇ ਵਿੱਚ ਜੋ ਕੁਰੀਤੀਆਂ ਨੂੰ ਦੂਰ ਕਰਨ ਖਾਤਰ ਅਤੇ ਸਮਾਜ ਸੇਵੀ ਕਰਨ ਖਾਤਰ ਕੰਮਾਂ ਖਾਤਰ, ਜਿਵੇਂ ਬਲੱਡ ਡੋਨੇਸ਼ਨ ਕੈਂਪ, ਉਹ ਤੋਂ ਇਲਾਵਾ ਖੂਨਦਾਨ ਕੈਂਪ ਦੇ ਇਲਾਵਾ ਮੈਡੀਕਲ ਕੈਂਪ, ਸਫਾਈ ਦੇ ਕੈਂਪ ਸੈਣੀ ਮਹਾਂਸਭਾ ਹਰ ਸਾਲ ਲਗਾਉਂਦੀ ਆ ਰਹੀ ਹੈ ਅਤੇ ਲਗਾਉਂਦੀ ਰਹੇਗੀ।
ਸੈਣੀ ਮਹਾਂਸਭਾ ਦੀ ਮੀਟਿੰਗ ਵਿੱਚ ਕਿਆ ਕਹਿਣਾ ਚਾਹੁੰਦੇ ਹੋ?
ਅੱਜ ਸੈਣੀ ਮਹਾਂਸਭਾ ਪੰਜਾਬ ਦੀ ਮੀਟਿੰਗ, ਜਿਹੜੇ ਕਿ ਸਾਡੇ ਪ੍ਰਧਾਨ ਨੇ ਹਰਜੀਤ ਸਿੰਘ Longia ਜੀ, ਉਹਨਾਂ ਵੱਲੋਂ ਵੱਖ-ਵੱਖ ਜ਼ਿਲ੍ਹਾ ਇਕਾਈਆਂ ਦਾ ਗਠਨ ਕੀਤਾ ਜਾਣਾ ਸੀਗਾ, ਜਿਹਦੇ ਵਿੱਚ ਅੱਜ ਮੋਹਾਲੀ ਦੀ ਜ਼ਿਲ੍ਹਾ ਇਕਾਈ, ਜਿਹਦੇ ਸਰਦਾਰ ਨਿਰਮਲ ਸਿੰਘ ਜੀ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ। ਸੋ ਇਸ ਮਹਾਸਭਾ ਦਾ ਮੇਨ ਮੰਤਵ ਇਹੀ ਹੈ ਕਿ ਸਾਰੇ ਸੈਣੀ ਸਮਾਜ ਨੂੰ ਇਕੱਠਾ ਕਰਨਾ, ਤਾਂ ਕਿ ਇਕੱਠੇ ਹੋ ਕੇ ਇਕੱਠੇ ਚੱਲ ਸਕੀਏ, ਇੱਕ ਦੂਜੇ ਦੇ ਪਰਿਵਾਰਾਂ ਨਾਲ ਮੇਲ ਜੋਲ ਹੋਵੇ, ਸਮਾਜਿਕ ਤੌਰ ਤੇ ਜੇ ਕਿਸੇ ਨੂੰ ਕੋਈ ਲੋੜ ਹੈ ਤੇ ਸਮਾਜ ਨੂੰ ਕਿਸ ਤਰ੍ਹਾਂ ਉੱਪਰ ਚੁੱਕਿਆ ਜਾ ਸਕਦਾ, ਉਸ ਕਰਕੇ ਇਸ ਮਹਾਸਭਾ ਦਾ ਗਠਨ ਕੀਤਾ ਗਿਆ। ਤੇ ਆਉਣ ਵਾਲੀ ਵੀਹ ਸਤੰਬਰ ਨੂੰ ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਦਾ ਉਹ ਯਾਤਰਾ ਆ ਰਹੀ ਹੈ, ਉਹਦੇ ਵਿੱਚ ਕਿਸ ਤਰ੍ਹਾਂ ਪ੍ਰੋਗਰਾਮ ਜਿਹੜਾ ਕਰਨਾ ਹੈ, ਉਹਦੇ ਬਾਰੇ ਵਿਚਾਰ ਚਰਚਾ ਕੀਤੀ ਗਈ। ਸੋ ਅੱਜ ਉਸ ਸੰਬੰਧ ਦੇ ਵਿੱਚ ਮੀਟਿੰਗ ਸੀ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੇ ਪ੍ਰੋਗਰਾਮ ਆਉਂਦੇ ਰਹਿਣਗੇ, ਆਪਾਂ ਗੱਲਬਾਤ ਕਰਦੇ ਰਹਾਂਗੇ।
ਹਾਂਜੀ, ਤੁਹਾਨੂੰ ਅੱਜ ਮਹਾ ਸੈਣੀ ਸਭਾ ਵੱਲੋਂ ਪ੍ਰਧਾਨ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਜੀ ਅੱਜ ਸਰਦਾਰ ਹਰਜੀਤ ਸਿੰਘ Longia, ਪ੍ਰਧਾਨ ਸੈਣੀ ਸਮਾਜ ਪੰਜਾਬ ਨੇ ਜ਼ਿਲ੍ਹਾ ਮੋਹਾਲੀ ਦੀ ਜ਼ਿੰਮੇਵਾਰੀ ਸੌਂਪੀ ਹੈ। ਜੋ ਵੀ ਸੈਣੀ ਸਮਾਜ ਪ੍ਰਤੀ ਇਹ ਮੇਰੀ ਡਿਊਟੀ ਲਾਉਣਗੇ, ਮੈਂ ਉਹਨੂੰ ਤਨੋਂ ਮਨੋਂ ਧਨੋਂ ਹਰ ਤਰ੍ਹਾਂ ਤੇ ਆਪਣੀ ਬੀਬੀ ਸਰਬਜੀਤ, ਜਿਹੜੇ ਸਾਡੇ ਪਹਿਲਾਂ ਮਹਿਲਾ ਵਿੰਗ ਦੇ ਪ੍ਰਧਾਨ ਨੇ, ਅਸੀਂ ਇਕੱਠੇ ਹੋ ਕੇ ਹੋਰ ਸਾਥੀਆਂ ਨੂੰ ਨਾਲ ਜੋੜ ਕੇ ਇੱਕ ਟੀਮ ਬਣਾ ਕੇ ਟੀਮ ਵਰਕ ਕਰਾਂਗੇ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਅਸੀਂ ਸੈਣੀ ਸਮਾਜ ਨੂੰ ਇਕੱਤਰ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ।